ਅੰਮ੍ਰਿਤਸਰ 'ਚ ਨਹੀਂ, ਪੂਰੇ ਪੰਜਾਬ 'ਚ ਜਿਹੜੀ ਬੀਜੇਪੀ ਹੈ, ਉਹਨਾਂ ਨੂੰ ਸ਼ਹਿਰਾਂ ਦੇ ਅੰਦਰ ਜਿਸ ਪ੍ਰਕਾਰ ਦਾ ਨਕਾਰਿਆ ਹੈ, ਇਹ ਇੱਕ ਬਹੁਤ ਚੰਗੇ ਸੰਕੇਤ ਹੈ। ਕੁੰਵਰ ਵਿਜੇ ਪ੍ਰਤਾਪ ਨਾਰਾਜ਼ ਨਹੀਂ ਹੈ, ਸਮੁੱਚੀ ਆਮ ਆਦਮੀ ਪਾਰਟੀ ਨਾਰਾਜ਼।
ਪਹਿਲਾਂ ਇਹ ਤਾਂ ਫੈਸਲਾ ਹੋ ਲਿਆ ਵੀ ਮੇਅਰ ਲੇਡੀ ਬਣਨੀ ਹੈ, ਰੈਜ਼ੋਲੂਸ਼ਨ ਤੇ ਆ ਲਏ, ਇਹ ਗੱਲਾਂ ਫਿਰ ਕਰਾਂਗੇ। 40 ਦੇ 40 ਕੌਂਸਲਰ ਇਕੱਠੇ ਸੀਗੇ ਤੇ ਉਹਨਾਂ ਸਭ ਨੇ ਆਖਿਆ ਵੀ ਜੋ ਹਾਈ ਕਮਾਂਡ ਕਰੇਗੀ ਇਸ ਮੰਨਾਂਗੇ।
ਆਪ ਕਹਿ ਰਹੀ ਹੈ ਕਹਿੰਦੇ ਕਿ ਅਸੀਂ ਆਪਣਾ ਮੇਅਰ ਬਣਾਵਾਂਗੇ।
ਉਹ ਯਾਰ, ਉਹਨਾਂ ਨੇ ਕਿਹੜਾ ਮੇਅਰ ਬਣਾਉਣਾ ਹੀ, ਗੱਲ ਸੁਣ ਲੈ। ਇਹ ਮੰਗੇਰੀ ਲਾਲ ਦੇ ਸੁਪਨੇ ਆ, ਪੱਲੇ ਨਾ ਸੇਰ ਆਟਾ ਤੇ ਹਿਨਕੀ ਦਾ ਸੰਘ ਬਾਟਾ। ਪੱਲੇ ਉਹਨਾਂ ਦੇ ਕੁਝ ਹੈ ਨਹੀਂ, ਮੇਅਰ ਕਾਹਦਾ ਬਣਾਉਣਾ? ਆ ਇੱਥੇ ਦੇਖ, ਮੇਅਰ ਬਣਨਾ ਹੀ।
ਅੰਮ੍ਰਿਤਸਰ ਦੇ ਵਿੱਚ ਹੋਈ ਨਗਰ ਨਿਗਮ ਦੀ ਵਿੱਚ ਕਾਂਗਰਸ ਦੀ ਭਾਰੀ ਜਿੱਤ ਨੂੰ ਲੈ ਕੇ ਹੁਣ ਮੇਅਰ ਬਣਾਉਣ ਦੀ ਸ਼ੁਰੂਆਤ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਆਪਣੀ ਜਿਹੜੀ ਹੈ ਮੇਅਰ ਨੂੰ ਲੈ ਕੇ ਜਿਹੜੀ ਮੀਟਿੰਗ ਜਿਹੜੀ ਹੈ ਉਹ ਕਰ ਲਿੱਤੀ ਗਈ ਹੈ। 40 ਦੇ ਕਰੀਬ ਜਿਹੜੇ ਨੇ ਉਹ ਕੌਂਸਲਰ ਇੱਥੇ ਪਹੁੰਚੇ ਹੋਏ ਸੀ ਜੋ ਕਾਂਗਰਸ ਪਾਰਟੀ ਤੋਂ ਜਿੱਤੇ ਨੇ ਤੇ ਹੁਣ ਰਾਜਾ ਵੜਿੰਗ ਜਿਹੜੇ ਨੇ ਉਹ ਨਿਕਲਦੇ ਹੋਏ ਨਜ਼ਰ ਆ ਰਹੇ ਨੇ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕੀ ਕਹਿਣਾ ਉਹਨਾਂ ਦਾ। ਮੇਅਰ ਦੀ ਗੱਲ ਹੋ ਰਹੀ ਹੈ ਅੰਮ੍ਰਿਤਸਰ ਦੇ, ਕੀ ਕਹਿਣਾ ਚਾਹੋਗੇ? ਆਮ ਆਦਮੀ ਪਾਰਟੀ ਆਪਣੇ ਦਾਅਵੇ ਕਰ ਰਹੀ ਹੈ ਕਿ ਅਸੀਂ ਮੇਅਰ ਬਣਾਉਣ ਜਾ ਰਹੇ ਹਾਂ ਜੀ।
ਪਹਿਲਾਂ ਇਹ ਤਾਂ ਫੈਸਲਾ ਹੋ ਲਿਆ ਵੀ ਮੇਅਰ ਲੇਡੀ ਬਣਨੀ ਹੈ, ਰੈਜ਼ੋਲੂਸ਼ਨ ਤੇ ਆ ਲਏ, ਇਹ ਗੱਲਾਂ ਫਿਰ ਕਰਾਂਗੇ।
ਅੱਜ ਮੀਟਿੰਗ ਬੜੀ ਹੰਗਾਮੀ ਹੋਈ ਹੈ ਜੀ, ਸਾਰਿਆਂ ਦੀ ਨਜ਼ਰ ਅੰਮ੍ਰਿਤਸਰ ਤੇ ਬਣ
ਹੰਗਾਮੀ ਕੋਈ ਨਹੀਂ, ਸਾਡੇ 40 ਮੈਂਬਰ ਇਕੱਠੇ ਆਏ ਨੇ।
ਜੀ।
ਮੀਟਿੰਗ ਹੰਗਾਮੀ ਕਾਹਦੀ ਹੈ? ਸਾਰੇ ਮੈਂਬਰ ਇਕੱਠੇ।
ਇੰਡੀਪੈਂਡੈਂਟ ਨਾਲ ਆ ਰਹੇ ਕੁਛ ਜੀ, ਕਹਿ ਰਹੇ ਨੇ ਕਿ ਤਿੰਨ ਲੋੜ ਹੈਗੀ ਹੈ ਜੀ ਵੀ।
ਉਹ ਸਮਾਂ ਦੱਸੇਗਾ, ਪਹਿਲਾਂ ਰੈਜ਼ੋਲੂਸ਼ਨ ਆ ਲਏ, ਫਿਰ ਉਸ ਤੋਂ ਬਾਅਦ ਗੱਲਾਂ ਕਰੋ।
ਔਰ ਜੇ ਮੇਅਰ ਦੀ ਗੱਲ ਕੀਤੀ ਜਾਵੇ ਤਾਂ ਸੋਨੀ ਹੁਣਾਂ ਦਾ ਵੀ ਨਾਮ ਬੜਾ ਸਾਹਮਣੇ ਲਿੱਤਾ ਜਾ ਰਿਹਾ। ਫਿਰ ਇੱਕ ਵਾਰ ਤੋਂ ਕਹਿ ਰਹੇ ਕਿ ਕਾਂਗਰਸ ਦੋ ਫਾੜ ਆ, ਜੋ ਮੀਡੀਆ ਹਾਊਸਿਸ ਦੀਆਂ ਗੱਲਾਂ ਆ ਰਹੀਆਂ।
ਕੋਈ ਦੋ ਫਾੜ ਨਹੀਂ, ਸਾਰੇ ਲੀਡਰ ਇਕੱਠੇ ਸੀ, ਸਾਰੇ 40 ਦੇ 40 ਕੌਂਸਲਰ ਇਕੱਠੇ ਸੀਗੇ ਤੇ ਉਹਨਾਂ ਸਭ ਨੇ ਆਖਿਆ ਵੀ ਜੋ ਹਾਈ ਕਮਾਂਡ ਕਰੇਗੀ ਇਸ ਮੰਨਾਂਗੇ।
ਦੇਤਾ ਜੀ ਪੈਰੋਗੇਟਿਵ ਦੇਤਾ ਜੀ high command.
ਬਿਲਕੁਲ ਜੀ ਬਿਲਕੁਲ, ਹਾਈ ਕਮਾਂਡ ਨੂੰ ਦੇਤਾ ਬਾਹਾਂ ਖੜੇ ਕਰਕੇ ਤੇ ਜਿਹਨੂੰ ਭੇਜਣਗੇ ਇਸ ਬਣਾ।
Thank you so much. ਭਈਆ ਜੀ, ਕੀ ਕਹਿਣਾ ਚਾਹੋਗੇ, ਮੇਅਰ ਦਾ ਕਦੋਂ ਤੱਕ ਤਾਜ?
ਬਈ ਕਾਂਗਰਸ ਇਕੱਠੀ ਹੈ, ਕਾਂਗਰਸ ਪਾਰਟੀ ਦੇ ਹਾਈਕਮਾਨ ਨੂੰ ਸਾਰੇ ਅਧਿਕਾਰ ਦੇ ਦਿੱਤੇ ਗਏ, ਜੋ ਫੈਸਲਾ ਕਰਨਗੇ ਸਾਰੇ ਵਰਕਰ ਮਨਜ਼ੂਰ।
ਲੇਕਿਨ ਆਪ ਕਹਿ ਰਹੀ ਹੈ ਕਹਿੰਦੇ ਕਿ ਅਸੀਂ ਆਪਣਾ ਮੇਅਰ ਬਣਾਵਾਂਗੇ।
ਉਹ ਯਾਰ, ਉਹਨਾਂ ਨੇ ਕਿਹੜਾ ਮੇਅਰ ਬਣਾਉਣਾ ਹੀ, ਗੱਲ ਸੁਣ ਲੈ। ਉਹ ਮੰਗੇਰੀ ਲਾਲ ਦੇ ਸੁਪਨੇ ਆ, ਪੱਲੇ ਨਾ ਸੇਰ ਆਟਾ ਤੇ ਹਿਨਕੀ ਦਾ ਸੰਘ ਬਾਟਾ। ਪੱਲੇ ਉਹਨਾਂ ਦੇ ਕੁਝ ਹੈ ਨਹੀਂ, ਮੇਅਰ ਕਾਹਦਾ ਬਣਾਉਣਾ? ਆ ਇੱਥੇ ਦੇਖ, ਮੇਅਰ ਬਣਨਾ ਹੀ।
ਨਾਮ ਕੋਈ ਰੱਖਿਆ ਗਿਆ ਤੁਹਾਡੇ ਵੱਲੋਂ?
ਮੇਅਰ ਬਣੇਗਾ ਕਾਂਗਰਸ ਪਾਰਟੀ ਦਾ, ਕਾਂਗਰਸ ਪਾਰਟੀ ਨਾ ਰੱਖਾਂਗੇ, ਕਾਂਗਰਸ ਪਾਰਟੀ ਨਾ ਰੱਖਾਂਗੇ।
ਉਹ ਤੇ ਬਣੇਗਾ ਜੀ, ਪਰ ਅੱਛਾ ਜੀ, ਤੋਂ ਕੀ ਕੀ ਸਮਝਦੇ, ਕਿੰਨੀ ਕੁ ਡਿਵੈਲਪਮੈਂਟ ਜਿਹੜੀ ਆ ਅੱਜ ਫਿਰ ਮੇਅਰ ਦੇ ਹੋਣ ਤੋਂ ਬਾਅਦ ਜਿਹੜੀ ਹੋਣੀ ਸ਼ੁਰੂ ਹੋਏਗੀ ਜੀ?
ਮੈਂ ਤੁਹਾਨੂੰ ਇਹ ਕਿਹਾ ਕਿ ਬੜੀ ਜਲਦੀ ਫੈਸਲਾ ਕਰਾਂਗੇ ਔਰ ਕਾਂਗਰਸ ਦਾ ਮੇਅਰ ਬਣ ਰਿਹਾ।
ਠੀਕ।
ਕਿਉਂਕਿ ਹਾਊਸ ਵਾਸਤੇ ਲਿਖਣਾ ਤੇ ਕਾਂਗਰਸ ਨੇ ਹੁੰਦਾ ਨਾ, ਡਿਵੀਜ਼ਨਲ ਕਮਿਸ਼ਨਰ ਨੂੰ ਤੇ ਕਾਂਗਰਸ ਹੀ ਲਿਖ ਕੇ ਦੇਗੀ ਨਾ ਕਿ ਅਸੀਂ ਆਪਣਾ ਮੇਅਰ ਬਣਾਉਣ ਵਾਸਤੇ ਉਹ ਕਦੋਂ ਦਿਓਗੇ?
ਹਾਂ, ਯੈਸ, 100%, 100% ਅਸੀਂ 100% ਦਿਆਂਗੇ ਜਦੋਂ ਸਮਾਂ ਆਏਗਾ। ਉਹਦਾ ਵੀ ਸਮਾਂ ਹੁੰਦਾ ਨਾ, ਉਹਦਾ ਵੀ ਸਮਾਂ ਹੁੰਦਾ, ਜਦੋਂ ਸਮਾਂ ਹੋਏਗਾ ਪੱਕੇ ਤੌਰ ਤੇ ਉਹ ਦਿਆਂਗੇ।
ਅੱਛਾ, ਬੀਜੇਪੀ ਨੂੰ ਵੀ ਕਰਾਰੀ ਹਾਰ ਮਿਲੀ ਹੈ ਅੰਮ੍ਰਿਤਸਰ ਦੇ ਵਿੱਚ, ਮੈਂ 10% ਸੀਟਾਂ ਵੀ ਨਹੀਂ ਲੈ ਸਕੀ, ਉਹਨੂੰ ਕਿਵੇਂ ਦੇਖਦੇ ਹੋ?
ਅੰਮ੍ਰਿਤਸਰ 'ਚ ਨਹੀਂ, ਪੂਰੇ ਪੰਜਾਬ 'ਚ ਜਿਹੜੀ ਬੀਜੇਪੀ ਹੈ, ਉਹਨਾਂ ਨੂੰ ਸ਼ਹਿਰਾਂ ਦੇ ਅੰਦਰ ਜਿਸ ਪ੍ਰਕਾਰ ਦਾ ਨਕਾਰਿਆ ਹੈ, ਇਹ ਇੱਕ ਬਹੁਤ ਚੰਗੇ ਸੰਕੇਤ ਹੈ, ਕਿਉਂਕਿ ਅਸੀਂ ਲੋਕ ਸਭਾ 'ਚ ਰੂਰਲ ਕਨਸਟੀਟਿਊਂਸੀ 'ਚੋਂ ਜਿੱਤੇ ਸੀਗੇ, ਅਰਬਨ 'ਚੋਂ ਅਸੀਂ ਨੁਕਸਾਨ ਹੋਇਆ ਸੀਗਾ।
ਅਸੀਂ ਪੰਚਾਇਤਾਂ ਰੂਰਲ ਚੋਂ ਜਿੱਤੇ, ਲੇਕਿਨ ਕੌਂਸਲਸ ਨੇ ਇਹ ਤੈਅ ਕਰਤਾ, ਇਹ ਨਗਰ ਕੌਂਸਲ ਤੇ ਕਾਰਪੋਰੇਸ਼ਨ ਦੇ ਚੁਣਾਵਾਂ ਨੇ, ਕਿ ਜਿਹੜੀ ਅਰਬਨ ਲੋਕਾਂ ਦੀ ਇੱਛਾ ਹੈ ਉਹ ਵੀ ਕਾਂਗਰਸ ਪਾਰਟੀ ਨੂੰ ਲੈ ਕੇ ਆਉਣ।
ਪਰ ਅਮਨ ਅਰੋੜਾ ਕਹਿ ਰਹੇ ਨੇ 50% ਸੀਟਾਂ ਅਸੀਂ ਜਿੱਤ ਗਏ, ਸਾਡੀ ਤੇ ਬਹੁਤ ਵੱਡੀ ਇੱਕ ਅਚੀਵਮੈਂਟ ਹੈ।
ਉਹਨਾਂ ਨੂੰ ਇਹ ਕਹੋ ਕਿ ਕਦੇ ਅੱਜ ਤੱਕ ਸਰਕਾਰ, ਜਦੋਂ ਤੁਸੀਂ ਤਾਂ ਚੁਣਾਵ ਹਰਾ ਤੇ ਨਾ ਪਟਿਆਲੇ ਜੋ ਹੋਇਆ ਅਮਨ ਅਰੋੜਾ ਸਾਹਿਬ, ਉਹ ਅਮਨ ਅਰੋੜਾ ਜੀ ਨੇ ਵੇਖਿਆ, ਲੇਕਿਨ ਅਸੀਂ 60 ਦੀਆਂ 60 ਸੀਟਾਂ ਪਟਿਆਲੇ ਚੋਂ ਜਿੱਤੇ ਸਾਂ। ਜਦੋਂ ਜਿਹਦੀ ਸਰਕਾਰ ਹੁੰਦੀ ਹੈ ਕਾਰਪੋਰੇਸ਼ਨ ਦੀਆਂ ਚੁਣਾਵ ਉਹ ਜਿੱਤਦੇ ਆ। ਇੱਕ ਵੀ ਜਗ੍ਹਾ ਤੇ ਆਮ ਆਦਮੀ ਪਾਰਟੀ ਨੂੰ ਬਹੁਮਤ ਨਹੀਂ ਆਈ। ਇੱਕ ਜਗ੍ਹਾ ਤੇ ਬਹੁਮਤ ਦਿਖਾ ਰਹੇ ਨੇ, ਉਹ ਵੀ ਅਨਕਨਸਟੀਟਿਊਸ਼ਨਲ ਤਰੀਕੇ ਦੇ ਨਾਲ ਪਟਿਆਲਾ ਦੇ ਵਿੱਚ। ਅਦਰਵਾਈਜ਼ ਤੁਸੀਂ ਮੈਨੂੰ ਦੱਸੋ ਚਾਰਾਂ ਚ ਕਿਤੇ ਪੂਰਨ ਬਹੁਮਤ ਕਿੱਥੇ ਆਈ? ਆਈਦਰ it's Jalandhar ਆਈ ਔਰ ਕਿੱਥੇ ਆਈ? ਕਿਤੇ ਨਹੀਂ ਆਈ।
27 ਵਾਸਤੇ 27 ਵਾਸਤੇ ਕਿਸ ਤਰ੍ਹਾਂ ਦੇਖ ਰਹੇ ਹੋ ਇਸ ਪੂਰੀ ਜਿਹੜਾ ਜੋ ਮੈਂਡੇਟ ਪਬਲਿਕ ਵੱਲੋਂ ਦਿੱਤਾ ਗਿਆ?
ਲੁਧਿਆਣੇ 'ਚ ਵੀ ਨਹੀਂ ਆਈ। ਦੇਖੋ, 27 ਚ ਕੰਮ ਬਿਲਕੁਲ ਤੈਅ ਹੈ, ਕੰਮ ਫਿੱਟ ਹੈ। ਬਾਬਾ ਸੁੱਖ ਰੱਖੇ ਔਰ ਸਾਨੂੰ ਨਜ਼ਰ ਨਾ ਲੱਗ ਜੇ, ਇਸੇ ਤਰ੍ਹਾਂ ਹੀ ਪਿਆਰ ਬਣਾਈ ਰੱਖੇ ਸਭ ਦਾ। ਔਰ ਕਲੈਰਿਟੀ ਹੈ, 7 ਸੀਟਾਂ ਜਨਰਲ ਇਲੈਕਸ਼ਨ 'ਚ ਜਿੱਤੇ, ਫਿਰ ਪੰਚਾਇਤਾਂ ਜਿੱਤੇ, ਫਿਰ ਹੁਣ ਕਾਰਪੋਰੇਸ਼ਨ ਜਿੱਤੇ। ਇਹ ਸੰਕੇਤ ਹੈ, ਬਾਰਿਸ਼ ਤੋਂ ਪਹਿਲਾਂ ਜਦੋਂ ਠੰਡੀ ਹਵਾ ਆਉਣ ਲੱਗ ਪੈਂਦੀ ਹੈ ਤੇ ਪਤਾ ਲੱਗ ਜਾਂਦਾ ਕਿ ਹੁਣ ਬਾਰਿਸ਼ ਆਉਣ ਵਾਲੀ ਹੈ। ਹੁਣ ਬਾਰਿਸ਼ ਆਉਣ ਵਾਲੀ ਹੈ 2027 ਚ ਕਾਂਗਰਸ ਪਾਰਟੀ ਦਾ ਰਾਜ।
ਅੰਮ੍ਰਿਤਸਰ ਨੇ ਲੀਡ ਕੀਤਾ ਸਭ ਤੋਂ ਜ਼ਿਆਦਾ, ਕਿਉਂਕਿ ਸਭ ਤੋਂ ਜ਼ਿਆਦਾ ਸਕਸੈਸ ਅੰਮ੍ਰਿਤਸਰ 'ਚ ਮਿਲੀ ਕਾਂਗਰਸ ਨੂੰ।
ਹਾਂ, ਮੈਂ ਤਾਂ ਕਿਹਾ ਕਿ ਗੁਰੂ ਦੀ ਇਸ ਨਗਰੀ ਦਾ, ਗੁਰੂ ਦੀ ਇਸ ਨਗਰੀ ਦੇ ਉਹਨਾਂ ਪਵਿੱਤਰ ਲੋਕਾਂ ਦਾ, ਉਹਨਾਂ ਦੇ ਚਰਨਾਂ ਦੇ ਥੱਲੇ ਪਈ ਮਿੱਟੀ ਨੂੰ ਨਮਸਕਾਰ ਕਰਦੇ ਹੋਏ ਮੈਂ ਅੰਮ੍ਰਿਤਸਰ ਦੇ ਲੋਕਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ।
ਸਪੈਸ਼ਲ ਮੇਅਰ ਕੇ ਕਹਿੰਦੇ ਕਿ ਲੇਡੀਜ਼ ਮੇਅਰ ਤੇ ਵੀ ਚਰਚਾ ਹੋਈ ਹੈ ਕਿ ਲੇਡੀਜ਼ ਮੇਅਰ ਵੀ ਇਸ ਵਾਰ ਲਿਆਇਆ ਜਾ ਸਕਦਾ ਹੈ ਪਹਿਲੀ
ਰਾਜਾ ਜੀ, ਕਈ ਜਗ੍ਹਾ ਤੇ ਵਿਰੋਧ ਵੀ,
ਤਾਂ ਟਾਈਮ ਬ੍ਰਦਰ, ਇਹ ਆਉਣ ਵਾਲਾ ਸਮਾਂ ਦੱਸੇਗਾ ਵੀ ਕੌਣ ਲੇਡੀਜ਼ ਆ ਸਕਦੀ ਹੈ ਜਾਂ ਨਹੀਂ ਆ ਸਕਦੀ, ਜਾਂ ਮੇਅਰ ਲੇਡੀ ਬਣ ਸਕਦੀ।
ਵਾਰ। ਪਰ ਤੁਹਾਡੇ ਦਿਲ ਦੀ ਭਾਵਨਾ ਕੀ ਕਹਿੰਦੀ ਹੈ, ਲੇਡੀਜ਼ ਮੇਅਰ ਹੋਣਾ ਚਾਹੀਦਾ ਜੀ?
ਮੇਰੇ ਦਿਲ ਦੀਆਂ ਭਾਵਨਾ ਮੈਂ ਜਿਹੜੀਆਂ ਹੋਣਗੀਆਂ, ਮੈਂ ਤੁਹਾਨੂੰ ਉਹ ਮੈਂ ਕਿਸੇ ਨੂੰ ਦੱਸਦਾ ਨਹੀਂ ਹੈ, ਉਹ ਮੇਰੇ ਵਿੱਚ ਤੇ ਰੱਬ ਦੇ ਵਿੱਚ ਹੁੰਦੀ ਹੈ।
ਲੇਕਿਨ ਰਾਜਾ ਜੀ, ਜਿਸ ਤਰ੍ਹਾਂ ਰਾਜਾ ਜੀ, ਜਿਸ ਤਰ੍ਹਾਂ
ਯਾਰ, ਦਿੱਲੀੋਂ ਮੋਹਰ ਲੱਗੇਗੀ, ਦਿੱਲੀੋਂ ਮੋਹਰ ਲੱਗੇਗੀ ਹੁਣ।
ਕਿਉਂ ਦਿੱਲੀੋਂ ਕਿਉਂ ਮੋਹਰ ਲੱਗੇ?
ਹਾਈ ਕਮਾਂਡ ਕਿ ਤੁਸੀਂ ਹੁਣ ਪੰਜਾਬ ਹਾਈ ਕਮਾਂਡ ਤੇ ਤੁਸੀਂ ਹੋ, ਤੁਸੀਂ ਕਹਿੰਦੇ ਹਾਈ ਕਮਾਂਡ, ਹੁਣ ਕਿਹੜੀ high command? Punjab high command ਤੇ ਤੁਸੀਂ ਹੋ।
ਨਹੀਂ, ਅਸੀਂ ਕੋਈ ਹਾਈ ਕਮਾਂਡ ਨਹੀਂ ਹੈ, ਪਰ ਮੈਨੂੰ ਲੱਗਦਾ ਕਿ ਪੰਜਾਬ ਅੰਮ੍ਰਿਤਸਰ ਦੇ ਕੌਂਸਲਰ ਇਹ ਫੈਸਲਾ ਕਰਨਗੇ ਕਿ ਮੇਅਰ ਕੌਣ ਹੋਏ।
क्या बात है, सबसे बड़ी बात हम आपको बता रहे।
ਲੇਕਿਨ ਸਰ, ਕੁਝ ਕੌਂਸਲਰਾਂ ਦੀ ਡਿਮਾਂਡ ਹੈ ਕਿ ਉਹਨਾਂ ਨੂੰ ਵੀ ਹਾਰ ਹੋਈ ਹੈ, ਜਿਸ ਤਰ੍ਹਾਂ ਦੋ ਵੋਟਾਂ ਤੋਂ ਤੁਹਾਡੇ ਨਾਲ ਖਲੋਤੇ ਨੇ, ਉਹਨਾਂ ਦੀ ਹਾਰ ਹੋਈ ਹੈ, ਪਰ ਕਾਫੀ ਜਾਲੀ ਵੋਟਾਂ ਵੀ ਭੁਗਤੀਆਂ ਉਹਦੇ 'ਚ, ਉਹਦਾ ਕੀ ਹੱਲ
ਉਹਦਾ ਕੀ?
ਸੋ ਜਿਹੜਾ ਸ਼ੈਲੀ ਜੀ ਦਾ ਮਸਲਾ ਹੈ ਦੋ ਵੋਟਾਂ ਵਾਲਾ, ਇਹਨੂੰ ਮੈਂ ਕਹਿਣਾ ਅੱਜ ਭੁੱਲ ਗਿਆ।
ਕੋਈ ਕੀਤਾ ਜਾਏ?
ਅਸੀਂ ਇਸ ਮਸਲੇ ਨੂੰ ਪੰਜਾਬ ਦੀ ਹਾਈ ਕੋਰਟ 'ਚ ਲੈ ਕੇ ਜਾਵਾਂਗੇ। ਮੈਂ ਇਸ ਮਸਲੇ ਨੂੰ ਲੋਕ ਸਭਾ 'ਚ ਲੈ ਕੇ ਜਾਵਾਂ, ਕਿਉਂਕਿ ਇਹ ਬੜਾ ਗੰਭੀਰ ਮਸਲਾ ਹੈ ਕਿ ਮਰੇ ਹੋਏ ਬੰਦਿਆਂ ਦੀਆਂ ਵੋਟਾਂ ਪੈ ਜਾਣੀਆਂ।
ਇਹ ਆਰਓ ਤੇ ਕੁਐਸਚਨ ਮਾਰਕ ਹੈ। ਔਰ ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ ਜਾਂ ਪਵਾਈਆਂ, ਇਹ ਕੱਟੀਆਂ ਕਿਉਂ ਨਹੀਂ ਗਈਆਂ, ਉਹਨਾਂ ਤੇ ਮੁਕੰਮਲ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜੇ ਲੋਕ ਵੋਟ ਪਾ ਕੇ ਗਏ, ਉਹਨਾਂ ਤੇ 20 420 67 68 471 ਦਾ ਮੁਕੱਦਮਾ ਦਰਜ ਹੋਣਾ ਚਾਹੀਦਾ। ਮੈਂ ਸ਼ੈਲੀ ਜੀ ਨੂੰ ਕਹਾਂਗਾ ਕਿ ਆਪਣੇ ਵਕੀਲ ਨਾਲ ਰਾਏ ਕਰਕੇ ਇੱਥੇ ਲੋਕਲ ਪੁਲਿਸ ਥਾਣੇ ਕਮਿਸ਼ਨਰ ਦੇ ਕੰਪਲੇਂਟ ਦਿਓ ਔਰ ਨਾਲ ਦੀ ਨਾਲ ਇਹ ਆਰਓ ਨੂੰ ਪਾਓ। ਉਸ ਤੋਂ ਬਾਅਦ ਉਹਨਾਂ ਦੇ ਆਧਾਰ ਤੇ ਅਸੀਂ ਇਹ ਪੰਜਾਬ ਜਾਵਾਂਗੇ, ਫਿਰ ਹਾਈ ਕੋਰਟ ਜਾਵਾਂਗੇ ਤੇ ਫਿਰ ਇਲੈਕਸ਼ਨ ਕਮਿਸ਼ਨ ਦੇਸ਼ ਦੇ ਕੋਲੇ ਜਾਵਾਂਗੇ ਔਰ ਇਹਦੀ ਮੁਕੰਮਲ ਲੜਾਈ ਲੜਾਂਗੇ। ਔਰ 100% ਮੈਨੂੰ ਲੱਗਦਾ ਜਿਸ ਪ੍ਰਕਾਰ ਦਾ ਇਹ ਕੇਸ ਹੈ, ਮੈਨੂੰ ਲੱਗਦਾ ਕਿ ਇਹਦੇ ਵਿੱਚ ਡੈਫੀਨੇਟਲੀ ਸਟੇ ਹੋਏਗਾ ਤੇ ਦੁਬਾਰਾ ਚੁਣਾਵ ਹੋਏਗਾ।
ਅੱਛਾ, ਵਿਰੋਧੀ ਇਹ ਖੱਪ ਉਡਾ ਰਹੇ ਕਿ ਕਾਂਗਰਸ ਦੇ ਕੌਂਸਲਰ ਛੱਡ ਕੇ ਉਹਨਾਂ ਦੇ ਸੰਪਰਕ 'ਚ ਹੈਗੇ ਨੇ 10 ਤੋਂ ਵੱਧ।
ਉਹਨਾਂ ਦੇ ਸੰਪਰਕ 'ਚ ਵੱਧ।
ਕੋਈ ਪਤਾ ਨਹੀਂ, ਹੋ ਸਕਦਾ ਹੈ 10 ਤੋਂ ਵੱਧ ਹੋਣ ਚਾਹੇ ਪੀਆਂ ਤੋਂ।
ਨਹੀਂ, ਕਾਂਗਰਸ ਦੇ ਆਪ ਦੇ
ਇਹ ਨਾ
ਲੇਕਿਨ ਰਾਜਾ
ਸੰਪਰਕ 'ਚ ਨੇ।
ਉਹ ਯਾਰ, ਇਹ ਨਾ ਹੋਵੇ ਵੀ ਝਾੜੂ ਵਾਲਿਆਂ 'ਚ ਆਪਸ ਵਿੱਚ ਉਹਨਾਂ ਦੇ 10 20 ਸਾਡੇ ਨਾਲ ਸੰਪਰਕ 'ਚ ਹੋਣ, ਲੇਕਿਨ ਅਸੀਂ ਇਸ ਤਰ੍ਹਾਂ ਦੀ ਟ੍ਰੇਡਿੰਗ ਨਹੀਂ ਕਰਦੇ।
ਜੀ, ਤੁਸੀਂ ਹਮੇਸ਼ਾ ਹੀ ਜਿਹੜੇ ਵਿਰੋਧੀ,
ਪਰ ਕੁੰਵਰ ਵਿਜੇ ਪ੍ਰਤਾਪ ਵੀ ਬੜੇ ਨਾਰਾਜ਼ ਨੇ ਆਮ ਆਦਮੀ ਪਾਰਟੀ ਤੋਂ।
अरे एमएलए भी कुछ समर्थ
ਕੁੰਵਰ ਵਿਜੇ
ਇੱਕ ਹੈ ਬਹੁਤ
ਤੁਹਾਡੇ ਵੱਲ।
ਪ੍ਰਤਾਪ ਨਾਰਾਜ਼ ਨਹੀਂ ਹੈ, ਸਮੁੱਚੀ ਆਮ ਆਦਮੀ ਪਾਰਟੀ ਨਾਰਾਜ਼।
ਜੀ।
ये देखिए, प्रताप
ਬਿਲਕੁਲ, ਤੁਸੀਂ
ਰਾਜਾ ਜੀ,
सिंह
ਵੇਖ ਸਕਦੇ ਹੋ ਇਸ
ਜਿਸ ਤਰ੍ਹਾਂ
दिखाते हैं शैलेंद्र शैली जी के पक्ष में उन्होंने बोला है कि हम करेंगे हाई कोर्ट
ਵੇਲੇ ਕਿ ਇਸ ਵੇਲੇ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਨੇ
ਰਾਜਾ ਜੀ, ਜਿਸ
का रुख।
ਗੱਲਬਾਤ ਕਰ ਰਹੇ ਖੁੱਲ ਕੇ।
ਤਰ੍ਹਾਂ ਤੁਸੀਂ ਇਲੈਕਸ਼ਨਸ ਦੇ ਵਿੱਚ ਕੀਤਾ ਸੀਗਾ ਕਿ ਜਿਨ੍ਹਾਂ ਨੇ ਵਿਰੋਧ ਕੀਤਾ ਸੀਗਾ ਉਹਨਾਂ ਦੇ ਖਿਲਾਫ ਕਾਰਵਾਈ ਹੋਈ ਸੀਗੀ, ਇਸ ਵਾਰ ਵੀ ਕਾਰਵਾਈ ਕੀਤੀ ਜਾਏਗੀ?
ਫਿਰ ਮੈਂ
भाई के फिलहाल तस्वीर हम आपको बता दें, मेयर कोई का नाम अभी नहीं।
ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਸਨ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਉਹਨਾਂ ਵੱਲੋਂ ਸਾਫ਼ ਕਹਿ ਦਿੱਤਾ ਗਿਆ ਹੈ ਕਿ ਹੁਣ ਜਿਹੜਾ ਹੈ ਜ਼ਰੂਰ ਮੇਅਰ ਜਿਹੜਾ ਹੈ, ਮੇਅਰ ਜਿਹੜਾ ਹੈ ਉਹ ਜੋ ਹੈ ਨਹੀਂ, ਮੇਅਰ ਜੋ ਹੈ ਉਹ ਮੇਅਰ ਜੋ ਹੈ ਉਹ ਕਾਂਗਰਸ ਦਾ ਹੀ ਬਣੇਗਾ। ਉਹਨਾਂ ਕਿਹਾ, ਇਹਨਾਂ ਦਾ ਹਾਸੇ ਭਰੇ ਅੰਦਾਜ਼ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਜੇਕਰ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ 10 ਦੇ ਕਰੀਬ ਉਹਨਾਂ ਦੇ ਕੌਂਸਲਰ ਉਹਨਾਂ ਦੇ ਨਾਲ ਨੇ, ਤੇ ਹੋ ਸਕਦਾ ਹੈ ਕਿ ਉਹ ਆਮ ਆਦਮੀ ਪਾਰਟੀ ਦੇ ਕੌਂਸਲਰ ਵੀ ਉਹਨਾਂ ਦੇ ਸੰਪਰਕ 'ਚ ਹੋਣਗੇ। ਹੁਣ ਵੇਖਣਾ ਹੋਵੇਗਾ ਕਿ ਹੁਣ ਹਾਈ ਕਮਾਂਡ ਕਿਸ ਦੇ ਉੱਤੇ ਜਿਹੜਾ ਹੈ ਦਾਅ ਖੇਲੇਗੀ ਔਰ ਖਾਸ ਤੌਰ ਤੇ ਅੰਮ੍ਰਿਤਸਰ ਦੇ ਮੇਅਰ ਨੂੰ ਲੈ ਕੇ ਜਿਹੜਾ ਹੈ ਕਿਸ ਨੂੰ ਜਿਹੜਾ ਹੈ ਅੰਮ੍ਰਿਤਸਰ ਦਾ ਮੇਅਰ ਜਿਹੜਾ ਹੈ ਉਹ ਬਣਾਇਆ ਜਾਵੇਗਾ। ਕੈਮਰਾਮੈਨ ਮੰਜ਼ਰਾ ਗੁਰਪ੍ਰੀਤ ਸਿੰਘ, babushahi, Amritsar Sahib.